ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਵੈਸੇ ਵੀ ਜ਼ਿੰਦਗੀ ਦੀ ਇਹ ਪਹਿਲੀ ਇੰਟਰਵਿਊ ਆ ਤੇ ਇੰਟਰਵਿਊ ਹੋਣ ਜਾ ਰਹੀ ਆ ਬਾਬਾ ਜੀ ਟੀ ਸਟਾਲ, ਜਿਹੜੇ ਸਾਡੇ ਲੁਧਿਆਣੇ ਸਾਊਥ ਸਿਟੀ ਨਹਿਰ ਦੇ ਪੁਲ ਤੇ ਪਿੰਡ ਝੰਮਟ, ਬਾਬਾ ਜੀ ਪਿੰਡ ਝੰਮਟ ਦੇ ਕੋਲੇ ਆ।
ਪਿੰਡ ਜੰਮ
ਇਹਨਾਂ ਦੀ ਚਾਹ ਜਿੰਨੀ ਸਵਾਦ ਹੁੰਦੀ ਆ, ਜਿਹੜਾ ਬੰਦਾ ਵੀ ਲੁਧਿਆਣੇ ਆਵੇ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਚਾਹ ਕੇ ਪੀ ਕੇ ਦੇਖਿਓ। ਜਿੰਨੇ ਵਧੀਆ ਇਨਸਾਨ ਬਾਬਾ ਜੀ ਆਪ ਨੇ, ਮੈਂ ਕਹਿੰਦਾ ਉਸ ਤੋਂ ਵਧੀਆ ਚਾਹ ਬਣਾ ਕੇ ਪਿਲਾਉਂਦੇ ਨੇ ਇਹ। ਬਾਕੀ ਸਾਰੀਆਂ ਗੱਲਾਂ ਬਾਤਾਂ ਆਜੋ ਹੁਣ ਬਾਬਾ ਜੀ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬਾਬਾ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਦੱਸਿਓ ਵੀ ਮਤਲਬ ਤੁਹਾਨੂੰ ਇਹ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ ਜੀ?
ਕੰਮ ਕਰਦੇ ਮੈਨੂੰ ਵੀਹ ਪੱਚੀ ਸਾਲ ਹੋ ਗਏ ਜੀ। ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਦੁਨੀਆ ਦਾ ਕਰੋੜਾਂ ਵਾਰ ਧੰਨਵਾਦ ਕਰਦਾ। ਮਹਾਰਾਜ ਸਾਰੀ ਦੁਨੀਆ ਨੂੰ ਬਹੁਤ ਰੱਜ ਰੱਜ ਕੇ ਖਿਲਾਵੇ, ਖਾਣ ਨੂੰ, ਪਹਿਨਣ ਨੂੰ, ਰਹਿਣ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਹੀ ਵਧੀਆ ਰੱਖੇ ਮਹਾਰਾਜ ਸਾਰੀ ਦੁਨੀਆ ਨੂੰ। ਕਿਉਂਕਿ ਇਹ ਸਾਰੇ ਪਹਿਲਾਂ ਵੀ ਮਹਾਰਾਜ ਜੀ ਨੇ ਕਿਰਪਾ ਮੇਰੇ 'ਤੇ ਕੀਤੀ ਹੋਈ ਸੀਗੀ ਬਹੁਤ ਵਧੀਆ, ਅਤੇ ਇਸ ਤਰ੍ਹਾਂ ਸਾਰੀ ਦੁਨੀਆ 'ਤੇ ਮਹਾਰਾਜ ਕਿਰਪਾ ਰੱਖਣ। ਜਦੋਂ ਦਿਲਜੀਤ ਬਾਈ ਜੀ ਆਏ ਨੇ, ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਲੋਕਾਂ ਨੇ ਮੈਨੂੰ ਪਿਆਰ ਕੀਤਾ, ਬਹੁਤ ਦੂਰੋਂ ਦੂਰੋਂ ਲੋਕ ਪਿਆਰ ਕਰਨ ਆਉਂਦੇ ਆ। ਜਿਵੇਂ ਹੁਣ ਕੱਲ੍ਹ ਦੀ ਗੱਲ ਆ ਜੀ, ਕੱਲ੍ਹ ਇੱਕ ਸਰਦਾਰ ਜੀ ਚਾਹ ਪੀਣ ਵਾਸਤੇ ਆਏ, ਪਰਿਵਾਰ ਵੀ ਉਹਨਾਂ ਦਾ ਨਾਲ ਸੀਗਾ। ਉਹਨਾਂ ਨੇ ਮੈਨੂੰ ਚਾਹ ਨੂੰ ਕਿਹਾ, ਮੈਂ ਕੋਲੇ ਆ ਕੇ ਮੈਂ ਕਿਹਾ ਤੁਸੀਂ ਕੋਈ ਨਹੀਂ ਗੱਡੀ 'ਚ ਬੈਠੋ। ਮੇਰਾ ਹਰ ਇੱਕ ਨੂੰ ਮੈਂ ਕਹਿ ਦਿੰਦਾ ਹੁੰਦਾ ਵੀ ਚਲੋ ਕੋਈ ਨਹੀਂ ਗੱਡੀ 'ਚ ਬੈਠੋ ਆਰਾਮ ਨਾਲ, ਵੀ ਮੈਂ ਤੁਹਾਨੂੰ ਗੱਡੀ 'ਚ ਚਾਹ ਭੇਜਦਾ। ਕਹਿੰਦੇ ਠੀਕ ਆ ਬਾਬਾ ਜੀ। ਉਹਨਾਂ ਨੇ ਚਾਹ ਪੀਤੀ, ਚਾਹ ਪੀ ਕੇ ਬਾਅਦ ਦੇ ਵਿੱਚ ਜਦੋਂ ਮੈਨੂੰ ਪੈਸੇ ਦੇਣ ਲੱਗੇ ਤਾਂ ਉਹ ਮੈਂ ਕਿਹਾ ਜੀ ਕੋਈ ਤੁਸੀਂ ਗੱਡੀ 'ਚ ਬੈਠੋ, ਮੁੰਡਾ ਆਊਗਾ ਤੁਹਾਡੇ ਕੋਲ ਆ ਕੇ ਲੈ ਲੂਗਾ, ਕੋਈ ਗੱਲ ਨਹੀਂ। ਕਹਿੰਦੇ ਬਾਬਾ ਜੀ ਤੁਹਾਡੇ ਕੋਲ ਆ ਕੇ ਪੈਸੇ ਦੇ ਕੇ ਆਣੇ ਆ ਤੁਹਾਨੂੰ। ਉਹਨਾਂ ਨੇ ਮੈਨੂੰ ਦੇਖੋ, ਮੈਂ ਕਿਹਾ ਕਿੰਨੇ, ਕਹਿੰਦੀ ਕਿੰਨੇ ਪੈਸੇ ਬਣਦਾ ਆ? ਕਹਿੰਦੀ ਮੈਂ ਡੇਢ ਸੌ ਦੋ ਸੌ ਬਣਦਾ ਸੀਗਾ, ਮੈਂ ਉਹਨੇ ਦੱਸਤੇ। ਉਹਨਾਂ ਨੇ ਮੈਨੂੰ ਪੰਜ ਸੌ ਰੁਪਈਆ ਦਿੱਤਾ, ਕਹਿੰਦੇ ਬਾਬਾ ਜੀ ਸਾਰੇ ਰੱਖ ਲਓ। ਵੀ ਦੇਖੋ ਪੈਸਿਆਂ ਦਾ ਕੋਈ ਭੁੱਖਾ ਨਹੀਂ ਹੁੰਦਾ ਕਿ ਮੇਰਾ ਦੇਖੋ ਇੱਥੇ ਇੱਕ ਲੁਧਿਆਣੇ ਦੇ ਵਿਸ਼ਨੂੰ ਬਾਊ ਜੀ ਨੇ, ਗਗਨ ਬਾਊ ਜੀ ਨੇ, ਅਤੇ ਹੋਰ ਇੱਥੇ ਰੈਂਕਲ ਬਾਊ ਜੀ ਹੁਣ ਚਾਹ ਪੀਣ ਆਉਂਦੇ ਨੇ, ਉਹਨਾਂ ਦੇ ਨਾਲ ਰਿਸ਼ੂ ਬਾਊ ਜੀ ਹੁੰਦੇ ਨੇ। ਅਤੇ ਉਹਨਾਂ ਦਾ ਇਹ ਜਿਹੜੇ ਇੱਥੇ ਲੋਕਲ ਮੇਰੇ ਤੋਂ ਰੋਜ਼ ਚਾਹ ਪੀਣ ਆਉਂਦੇ ਆ, ਇਹਨਾਂ ਦਾ ਮੈਂ ਸਤਿਕਾਰ ਕਿਤੇ ਬਹੁਤ ਵਧੀਆ ਕਰਨਾ ਵਾ ਗੱਲਾਂ ਬਾਤਾਂ ਕਰਕੇ, ਅਤੇ ਉਹ ਮੈਂ ਫੇਰ ਕਰੂੰਗਾ। ਮੈਂ ਥੋੜ੍ਹਾ ਜਿਹਾ ਜਾਣੀ ਇਹ ਹਿੰਟ ਜਿਹਾ ਦਿੱਤਾ ਵੀ ਇਸ ਤਰ੍ਹਾਂ ਇਹ ਵੀ ਮੇਰਾ ਸਤਿਕਾਰ ਕਰਦੇ ਨੇ। ਪੈਸੇ ਦੇਣ ਦੀ ਗੱਲ ਇਹ ਹੁੰਦੀ ਆ ਵੀ ਦੇਖੋ ਉਹਨਾਂ ਨੇ ਮੇਰਾ ਸਤਿਕਾਰ ਹੀ ਇੰਨਾ ਕੀਤਾ। ਇੰਨੇ ਵੱਡੇ ਘਰਾਣੇ ਦੇ ਲੋਕ ਬਹੁਤ ਆਉਂਦੇ ਨੇ ਇੱਥੇ, ਪਰ ਜਿਹੜਾ ਦਿਲ ਦੀ ਜਿਹੜੀ ਦਿਲ ਦਾ ਠੰਡਾ ਰੂਪ ਅਤੇ ਰੱਬ ਦਾ ਨਾਂ ਸਤਿਕਾਰ ਉਹ ਕਿਸੇ ਕਿਸੇ 'ਚ ਹੀ ਮਿਲਦਾ ਇਸ ਤਰ੍ਹਾਂ। ਇਹ ਕਰਕੇ ਵੀ ਇਹ ਉਹਨਾਂ ਨੇ ਇੱਕ ਕਿਸਮ ਦਾ ਮੈਨੂੰ ਉਹ ਰੱਬ ਬਣ ਕੇ ਮਿਲੇ। ਮੈਂ ਉਹਨਾਂ ਨੂੰ ਰੱਬ ਵਾਂਗੂ ਸਮਝਿਆ, ਸਮਝਦਾ ਮੈਂ ਸਾਰਿਆਂ ਨੂੰ ਹੀ ਆ, ਪਰ ਉਹਨਾਂ ਨੇ ਮੈਨੂੰ ਇਹੋ ਜਿਹਾ ਪਿਆਰ ਸਤਿਕਾਰ ਮੈਨੂੰ ਦੱਸਿਆ ਉਹਨਾਂ ਦਾ ਕਿ ਮੈਨੂੰ ਮਤਲਬ ਬਈ ਇੱਕ ਰੱਬ ਦੇ ਦਰਸ਼ਨ ਹੋ ਗਏ।
ਜਿਵੇਂ ਦਿ- ਦਿਲਜੀਤ ਬਾਬਾ ਤੁਹਾਡੇ ਕੋਲ ਆਏ ਨੇ ਨਾ ਅੱਜ, ਐਡੇ ਮਤਲਬ ਮਸ਼ਹੂਰ ਨੇ, ਉਹਨੇ ਟੌਪ ਦੇ ਲੈਵਲ ਤੇ ਨੇ, ਤੇ ਉਹਨਾਂ ਨੂੰ ਤੁਹਾਡਾ ਮਤਲਬ ਕਿੱਦਾਂ ਪਤਾ ਲੱਗਿਆ, ਤੁਹਾਡੇ ਤੱਕ ਉਹਨਾਂ ਨੇ ਕਿੱਦਾਂ ਪਹੁੰਚ ਕੀਤੀ?
ਦੇਖੋ ਜੀ ਕਿ ਜਿਵੇਂ ਹੁਣ ਦਿਲਜੀਤ ਬਾਈ ਆ, ਜੇ ਉਹਨਾਂ ਨੂੰ ਦੇਖੋ ਸਾਰੀ ਦੁਨੀਆ ਕਿਵੇਂ ਜਾਣਦੀ ਆ, ਅਤੇ ਹੁਣ ਇਸ ਕਰਕੇ ਹੁਣ ਮੇਰੇ ਕੋਲ ਇੱਥੇ ਸਾਰੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਰਿਸ਼ੀ ਮੁਨੀ, ਇੱਥੇ ਸੰਤ ਸਾਧੂ ਸੰਤ ਵੀ ਆਉਂਦੇ ਜਾਂਦੇ, ਮੇਰੇ ਕੋਲ ਚਾਹ ਛਕ ਕੇ ਜਾਂਦੇ ਨੇ, ਅਤੇ ਇਹ ਕਰਕੇ ਨਾਂ ਆਏ ਗਾਂਹ ਦੀ ਗਾਂਹ ਚਲੇ ਜਾਂਦਾ ਜੀ। ਹਾਂਜੀ
ਬਾਬਾ ਜਿਵੇਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਵਾ, ਮਤਲਬ ਤੁਸੀਂ ਦੱਸ ਪਹਿਲਾਂ ਮੈਨੂੰ ਦੱਸ ਰਹੇ ਸੀ ਵੀ ਮਤਲਬ ਲੋਕਾਂ ਨੇ ਮਤਲਬ ਤੁਹਾਨੂੰ ਥੱਲੇ ਲਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਨਾ, ਤੁਹਾਨੂੰ ਪਿੱਛੇ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ, ਇਹਦੇ ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ। ਇਹਦੇ ਬਾਰੇ ਦੇਖੋ ਇਉਂ ਆ ਜੀ, ਇਹ ਜੇ ਆਪਾਂ ਜ਼ਿਆਦਾ ਲੰਬਾ ਸਮਾਂ ਲੈ ਕੇ ਜੀ ਇਹਦੇ ਵਿੱਚ ਟਾਈਮ ਬਹੁਤ ਲੱਗਦਾ ਵਾ। ਇਹ ਨਾ ਦੇਖੋ ਇੱਕ ਕੌਂ ਨਾ ਤੁਸੀਂ ਕਦੇ ਵੀ ਦੇਖਿਓ, ਜਿਹੜੇ ਕੌਂ ਆ ਸਵੇਰ ਨੂੰ ਨਾ ਜਦੋਂ ਉੱਠਦੇ ਆ ਕਿਸੇ ਵੱਡੇ ਦਰਖਤ ਦੇ ਉੱਤੇ, ਪਿੱਪਲ ਦੇ ਉੱਤੇ ਨਾ, ਇਹ ਇੱਕ ਨਾ ਉੱਠ ਸਵੇਰ ਨੂੰ ਕੌਂ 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 ਕਰਦੇ ਦੇਖੋ ਕਿਤੇ ਵੀ ਬਹੁਤ ਡੰਡ ਪਾਉਂਦੇ ਹੁੰਦੇ ਆ। ਇਹ ਇਹ ਕੀ ਕਹਿੰਦੇ ਹੁੰਦੇ ਆ ਵੀ ਸਵੇਰੇ ਆਪਾਂ ਸੂਰਜ ਨਹੀਂ ਚੜ੍ਹਨ ਦੇਣਾ, ਕੱਲ੍ਹ ਨੂੰ ਆਪਾਂ ਸੂਰਜ ਨਹੀਂ ਚੜ੍ਹਨ ਦੇਣਾ।
ਹਾਂ।
ਅਤੇ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਉਹ ਚੜ੍ਹਦੇ ਪਹਿਲਾਂ, ਜਦੋਂ ਸਵੇਰ ਨੂੰ ਦੇਖੋ ਸੂਰ ਜਦੋਂ ਛਿਪਦੀ ਕੰਨੀ ਨੂੰ ਭੱਜਦੇ ਆ ਇਹ, ਜਦੋਂ ਸੂਰਜ ਚੜ੍ਹਦਾ ਵਾ ਫਿਰ ਜਦੋਂ ਸ਼ਾਮ ਪੈਂਦੀ ਆ ਉਦੋਂ ਫਿਰ ਚੜ੍ਹਦੀ ਕੰਨੀ ਨੂੰ ਭੱਜਦੇ ਆ। ਇਹ ਕੌਂ ਪਤਾ ਕੀ ਕਹਿੰਦੇ ਆ? ਕੌਂ ਕਹਿੰਦੇ ਆ ਵੀ ਅਸੀਂ ਸੂਰਜ ਨਹੀਂ ਚੜ੍ਹਨ ਦੇਣਾ।
ਹੂੰ ਹਾਂਜੀ।
ਅਤੇ ਦੇਖੋ ਪਰਮਾਤਮਾ ਦੁਨੀਆ ਦੀ ਮੰਨੂਗਾ, ਆਪਦੇ ਪਿਆਰਿਆਂ ਦੀ ਮੰਨੂਗਾ ਜਾਂ ਕੌਆਂ ਦੀ ਮੰਨੂਗਾ? ਇਹ ਕਰਕੇ ਜਿਵੇਂ ਹੁਣ ਤੁਸੀਂ ਕੀ ਪੁੱਛਿਆ ਮੈਨੂੰ ਬਈ ਬਾਬਾ ਜੀ ਤੁਹਾਨੂੰ ਥੱਲੇ ਲਾਹੁਣ ਦੀ ਬਹੁਤ ਕੀਤੀ, ਦੇਖੋ ਮੈਨੂੰ ਇੱਥੇ ਨਾ ਲੋਕਾਂ ਨੇ, ਦੇਖੋ ਇਹ ਮੈਂ ਉਹਨਾਂ ਕਹਿੰਦੇ ਹੁੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਮੇਰੇ ਤੋਂ ਸਾਰੇ ਚੰਗੇ ਆ। ਲੋਕਾਂ ਨੇ ਮੈਨੂੰ ਇੱਥੇ ਆ ਕੇ ਚੱਕ ਥੱਲ ਕੀਤੀ, ਲੋਕਾਂ ਨੇ ਉਹ ਉਹਨਾਂ ਨੂੰ ਪੈਸੇ ਵੀ ਦਿੱਤੇ, ਆਪ ਵੀ ਉਹ ਕਰੋੜਾਂਪਤੀ ਬੰਦੇ ਸੀਗੇ, ਕਹਿੰਦੇ ਬਾਬਾ ਜੀ ਨੂੰ ਤਾਂ ਆਪਾਂ ਐਨੀ ਚੁਟਕੀ 'ਚ ਆਪਾਂ ਦਬਾ ਦਾਂਗੇ, ਕੋਈ ਗੱਲ ਨਹੀਂ ਹੈਗੀ। ਉਹ ਮੈਂ ਕਿਹਾ ਅਸੀਂ ਤਾਂ ਪਹਿਲੇ ਹੀ ਦਬਲੇ ਹੋਏ ਆ ਮਹਾਰਾਜ ਦੇ ਆਸਰੇ ਨਾਲ ਤੁਰੇ ਫਿਰਦੇ ਆ, ਅਸੀਂ ਕਿਹੜਾ ਕਿਸੇ ਦਾ ਕੋਈ ਹੈਗਾ ਵਾ, ਇਹ ਕਰੋੜਾਂਪਤੀ ਆ, ਅਸੀਂ ਤਾਂ ਇਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ ਗੇ ਬਈ। ਅਤੇ ਚਲੋ ਅਸੀਂ ਹੁੰਦੀ ਕਰਦੀ ਹੁੰਦੀ ਕਰਦੀ ਅੱਜ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਰੰਗ ਭਾਗ ਇਹੋ ਜਿਹੇ ਲਾਏ ਆ, ਉਹੀ ਲੋਕ ਜਿਹੜੇ ਖੁੰਡ ਚਰਚ ਵਾਲੇ ਲਾ ਲਓ ਜਿਹੜੇ ਕਹਿੰਦੇ ਹੁੰਦੇ ਆਪਾਂ, ਉਹ ਲੋਕ ਵੀ ਸਾਰੇ ਸੀਗੇ ਜਿਹੜੇ ਉਹ ਹੁਣ ਇੱਥੋਂ ਲੰਘਣ ਜੋਗੇ ਨਹੀਂ ਹੈਗੇ ਜੀ। ਤੁਸੀਂ ਹਿਸਾਬ ਲਾ ਲਓ ਮਹਾਰਾਜ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੋਈ ਆ, ਐਡੀ ਵੱਡੀ ਕਿਰਪਾ ਕੀਤੀ ਹੋਈ ਆ, ਔਰ ਸਾਰੀ ਦੁਨੀਆ ਦੇ ਵਿੱਚ ਮੇਰਾ ਨਾਂ ਫੇਰ ਉਵੇਂ ਚੱਲਦਾ, ਮਹਾਰਾਜ ਨੇ ਐਡੀ ਬਖਸ਼ਿਸ਼ ਕੀਤੀ ਆ। ਮੈਂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਵਾਂ, ਮੈਂ ਸਾਰੀ ਦੁਨੀਆ ਤੋਂ ਵੀ ਗਲਤੀ ਮੰਨਦਾ ਵਾਂ, ਜੇ ਮੇਰੇ ਤੋਂ ਕੋਈ ਗਲਤੀ ਗੱਲ ਗਲਤ ਗੱਲ ਕਹੀ ਵੀ ਹੋਵੇ ਮੈਨੂੰ ਮਾਫ ਹੀ ਕਰ ਦਿਓ। ਵੀ ਮਹਾਰਾਜ ਦੇ ਚਰਨਾਂ ਵਿੱਚ ਇਹੀ ਕਹਿੰਦਾ ਵੀ ਮਹਾਰਾਜ ਮੇਰੇ 'ਤੇ ਕੋਈ ਹੰਕਾਰ, ਮੇਰੇ 'ਚ ਕੋਈ ਗਲਤੀ ਇਹੋ ਜਿਹੀ ਨਾ ਪਾ ਦਿਓ ਵੀ ਮੇਰੇ 'ਤੇ ਕੋਈ ਇਹੋ ਜਿਹਾ ਗਲਤ ਧੱਬਾ ਲੱਗ ਜਾਵੇ, ਵੀ ਮੈਂ ਤੁਹਾਡੇ ਚਰਨਾਂ ਦੇ ਵਿੱਚ ਇਸ ਤਰ੍ਹਾਂ ਹੀ ਬਣਿਆ ਰਹਾਂ।
ਬਾਬੇ ਜਿਵੇਂ ਤੁਸੀਂ ਹੁਣ ਇੱਕ ਚਾਹ ਦੇ ਜਿੱਦਾਂ ਕਾਰੋਬਾਰ ਤੋਂ ਬਾਅਦ ਜਿੱਦਾਂ ਆਪਾਂ ਐਡਾ ਨਾਮ ਬਣਾਇਆ ਨਾ ਵੀ ਤੁਹਾਨੂੰ ਦੇਸ਼ ਵਿਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ, ਕੋਈ ਦੇਸ਼ ਨਹੀਂ ਹੋਣਾ ਜਿੱਥੇ ਤੁਹਾਨੂੰ ਲੋਕ ਨਾ ਜਾਣਦੇ ਹੋਣ। ਅਤੇ ਅੱਜ ਜਿਹੜੇ ਪੰਜਾਬ ਦੇ ਆਪਣੇ ਨੌਜਵਾਨ ਨੇ ਹੈ ਨਾ ਜਾਂ ਯੂਥ ਆ, ਇਹਨਾਂ ਨੂੰ ਤੁਸੀਂ ਮਤਲਬ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਿਰ?
ਮੈਂ ਵੀ ਇਹਨਾਂ ਨੂੰ ਇਹੀ ਸੁਨੇਹਾ ਦੇਣਾ, ਪਰਸੋਂ ਹਫ਼ਤਾ ਦਸ ਦਿਨ ਪਹਿਲਾਂ ਵੀ ਇੰਟਰਵਿਊ ਹੋਈ ਸੀ ਮੇਰੀ, ਉਹ ਉਹਨਾਂ ਦੇ ਵਿੱਚ ਮੈਂ ਇਹੀ ਕਿਹਾ ਸੀਗਾ ਵੀ ਦੇਖੋ, ਮੈਂ ਇੱਕ ਬਜ਼ੁਰਗ ਹੋਣ ਦੇ ਨਾਤੇ ਮੈਂ ਜ਼ਰੂਰੀ ਨਹੀਂ ਹੈਗਾ ਵੀ ਮੈਂ ਪੈਸੇ ਕਮਾਉਣ ਦੀ ਖਾਤਰ ਬੈਠਾ ਵਾਂ। ਮੈਂ ਮੈਂ ਪੈਸੇ ਵੀ ਕਮਾਉਂਦਾ ਵਾਂ, ਰੱਜ ਕੇ ਕੰਮ ਵੀ ਕਰਦਾ ਵਾਂ ਅਤੇ ਰੱਜ ਕੇ ਖਾਂਦੇ ਵੀ ਆ, ਰੱਜ ਕੇ ਸੌਂਦੇ ਵੀ ਹਾਂ। ਮੈਂ ਇਸ ਤਰ੍ਹਾਂ ਇੰਟਰਵਿਊ ਦੇ ਵਿੱਚ ਕਿਹਾ ਹੋਇਆ। ਇਹ ਕਹਿਣ ਦਾ ਮਤਲਬ ਮੇਰਾ ਇਹ ਵੀ ਦੇਖੋ ਬਈ ਮੈਂ ਲੋਕਾਂ ਨੂੰ ਇਹ ਮੈਂ ਕੰਮ ਇਸ ਕਰਕੇ ਵੀ ਕਰਦਾ ਵਾਂ ਵੀ ਮੈਂ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਨੌ ਵਜੇ ਆਉਂਦਾ ਵਾਂ, ਧੁੱਪੇ ਛਾਵੇਂ ਠੰਡ ਦੇ ਵਿੱਚ, ਅਤੇ ਇੱਥੇ ਇਸ ਤਰ੍ਹਾਂ ਕੱਪੜਿਆਂ ਦੇ ਵਿੱਚ ਮੈਂ ਰਹਿੰਦਾ। ਮੈਂ ਜ਼ਿਆਦਾ ਜੇ ਗਰ ਠੰਡ ਵੀ ਹੋਵੇ ਜਿੰਨੀ ਮਰਜ਼ੀ, ਮੈਂ ਇਹਨਾਂ ਕੱਪੜਿਆਂ ਦੇ ਵਿੱਚ ਹੀ ਠੰਡ ਕੱਢਦਾ ਵਾਂ। ਦੇਖ ਲਓ ਵੀ ਦੱਸੋ, ਅੱਜ ਕੱਲ੍ਹ ਦੇ ਮੁੰਡੇ ਆ ਜਿਹੜੇ, ਉਹਨਾਂ ਨੂੰ ਵੀ ਇਹ ਚਾਹੀਦਾ ਵੀ ਅਸੀਂ ਮਿਹਨਤ ਕਰੀਏ, ਮਿਹਨਤ ਕਰ ਕਰਕੇ ਅਸੀਂ ਆਪਦਾ ਆਪਦੀ ਸਟੇਜ ਬਣਾਈਏ, ਮਿਹਨਤ ਕਰਕੇ ਰੋਟੀ ਖਾਈਏ। ਮਿਹਨਤ ਕਰੋ ਇਸ ਤਰ੍ਹਾਂ ਬਈ ਮੈਨੂੰ ਦੇਖੋ ਵੀ ਇੱਕ ਬਜ਼ੁਰਗ ਬੰਦਾ ਇੰਨਾ ਕੰਮ ਕਰਦਾ ਸਵੇਰ ਤੋਂ ਲੈ ਕੇ ਰਾਤ ਤੱਕ, ਵੀ ਅਸੀਂ ਵੀ ਉਹਦੇ ਵਾਂਗੂ ਕੰਮ ਕਰੀਏ, ਫਿਰ ਤੁਹਾਡੀ ਰੱਬ ਆਪ ਹੀ ਬਾਂਹ ਫੜੂਗਾ। ਫਿਰ ਅਗਲਾ ਕਹਿੰਦਾ ਯਾਰ ਇਹ ਗਰੀਬ ਆ, ਵੀ ਗਰੀਬੀ ਕਿੱਥੋਂ ਜਾਣੀ ਜਦੋਂ ਆਪਾਂ ਕੰਮ ਹੀ ਨਹੀਂ ਕਰਨਾ ਹੈਗਾ। ਮਿਹਨਤ ਕਰੋ, ਗਰੀਬੀ ਕਿੱਥੇ ਰਹਿੰਦੀ ਨਹੀਂ ਹੈਗੀ। ਦੇਖੋ, ਮੈਂ ਸ਼ੁਰੂ ਦੇ ਵਿੱਚ ਜਿਹੜੇ ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਜਿੰਨੇ ਵੀ ਇੱਥੇ ਫੈਕਟਰੀਆਂ ਵਾਲੇ ਆ, ਜਿੰਨੇ ਵੀ ਤਕੜੇ ਤਕੜੇ ਲੋਕ ਆ, ਸਾਰੇ ਇੱਥੇ ਮੇਰੇ ਕੋਲ ਚਾਹ ਪੀਣ ਆਉਂਦੇ ਆ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਹੀ ਮੈਂ ਲੇਬਰ ਕਰਦਾ ਰਿਹਾ ਵਾਂ। ਦੇਖ ਲਓ, ਕੜਾਹੀ ਢੋਂਦਾ ਰਿਹਾ ਵਾਂ, ਇੱਟਾਂ ਸਿੱਟਦਾ ਰਿਹਾ, ਸੀਮਿੰਟ ਫੜਾਉਂਦਾ ਰਿਹਾ ਵਾਂ, ਬਜਰੀ ਢੋਂਦਾ ਰਿਹਾ, ਉਹਨਾਂ ਕੋਠੀਆਂ 'ਚ ਕੰਮ ਕੀਤਾ ਹੋਇਆ। ਅੱਜ ਉਹੀ ਮਹਾਰਾਜ ਦੇ ਰੰਗ ਨੇ ਸੱਚੇ ਪਾਤਸ਼ਾਹ ਦੇ। ਮੈਂ ਦੇਖੋ ਉਹ ਬਾਬਾ ਜੀ ਬਾਬਾ ਜੀ ਕਰਕੇ ਆ ਕੇ ਮੇਰੇ ਤੋਂ ਚਾਹ ਪੀਂਦੇ ਆ। ਇਹ ਆ ਮਹਾਰਾਜ ਦੇ ਰੰਗ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਤੁਹਾਡੇ ਚਰਨਾਂ ਦੀ ਧੂੜ, ਸਾਰੀ ਦੁਨੀਆ ਦੇ ਚਰਨਾਂ ਦੀ ਧੂੜ, ਮੈਂ ਇਸ ਤਰ੍ਹਾਂ ਹੀ ਬਣਿਆ ਰਹਾਂ। ਮਹਾਰਾਜ ਦੇ ਸੱਚੇ ਪਾਤਸ਼ਾਹ ਮੇਰੇ 'ਤੇ ਇਸ ਤਰ੍ਹਾਂ ਹੀ ਕਿਰਪਾ ਰੱਖਿਓ, ਮੈਂ ਤੁਹਾਡਾ ਨਿਮਾਣਾ ਜਿਹਾ, ਤੁਹਾਡਾ ਦਰ ਦਾ ਚੂੜਾ ਚੂਕਰ ਬਣ ਕੂਕਰ ਬਣਦਾ ਹੀ ਰਹਾਂ ਸੱਚੇ ਪਾਤਸ਼ਾਹ ਜੀ। ਉਹ
ਬਾਬਾ ਜੀ, ਜਿੱਦਾਂ ਤੁਸੀਂ ਤੁਹਾਡਾ ਅੱਜ ਮਤਲਬ ਨਾਂ ਸਾਰੇ ਜਾਣਦੇ ਆ ਨਾ, ਤੁਸੀਂ ਮਤਲਬ ਦੇਸ਼ ਵਿਦੇਸ਼ ਵਿੱਚ ਮਤਲਬ ਮਸ਼ਹੂਰ ਹੋ ਜਾਂ ਤੁਹਾਡਾ ਅੱਜ ਕਾਰੋਬਾਰ ਵਧੀਆ ਚੱਲਦਾ, ਮਹਾਰਾਜ ਬਹੁਤ ਕਿਰਪਾ ਕੀਤੀ ਆ, ਰੰਗ ਭਾਗ ਲੱਗੇ ਨੇ, ਹਨਾ। ਤੇ ਇਹਦੇ ਵਿੱਚ ਤੁਸੀਂ ਪਰਮਾਤਮਾ ਦੀ ਕਿਰਪਾ ਜਾਂ ਕਿੰਨਾ ਮਤਲਬ ਪਰਮਾਤਮਾ ਦਾ ਕਿੰਨਾ ਕੁ ਮਤਲਬ ਸਹਿਯੋਗ ਮੰਨਦੇ ਹੋ?
ਦੇਖੋ, ਇਹ ਇਹ ਜਿੰਨਾ ਵੀ ਇਹ ਸੰਯੋਗ ਆ ਨਾ, ਸਾਰਾ ਰੱਬ ਹੀ ਦਿੰਦਾ ਆਪਾਂ ਨੂੰ। ਦੇਖੋ, ਜੇ ਆਪਾਂ ਜੇ ਜੇ ਆਪਣੀ ਮਰਜ਼ੀ ਹੋਵੇ, ਆਪਾਂ ਆਪਣੀ ਮਰਜ਼ੀ ਆਪ ਹੀ ਜੰਮ ਪਈਏ, ਇਹ ਇੱਕ ਥੋੜ੍ਹੀ ਇਹ ਫਿਰ ਤਾਂ ਆਪਾਂ ਐਂ ਕਰ ਲਈਏ। ਦੇਖੋ, ਇਹ ਰੱਬ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੋਇਆ, ਆਪਾਂ ਨੂੰ ਰੱਬ ਦੀ ਦੇਣ ਆ। ਅਤੇ ਕਿਉਂਕਿ ਆਪਾਂ ਤਾਂ ਕਹਿੰਦੇ ਆ, ਦੇਖੋ ਆਪਾਂ ਨੂੰ ਪਤਾ ਸਾਰਾ ਕੁਛ ਹੀ ਆ ਵੀ ਰੱਬ ਦੇ ਰੱਬ ਦੇ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ। ਦੇਖੋ, ਲੋਕਡਾਊਨ ਲੱਗਿਆ ਵੀ ਕਿੰਨੀ ਵਾਰੀ ਲੋਕਡਾਊਨ ਲੱਗਿਆ ਤਾਂ ਸਾਰੀ ਦੁਨੀਆ ਦੇ ਤਾਲੇ ਬੰਦ ਕਰਤੇ ਰੱਬ ਨੇ।
ਹਾਂਜੀ ਹਾਂਜੀ।
ਆਪਾਂ ਇੱਕ ਕੋਈ ਵੀ ਬਾਹਰ ਨਹੀਂ ਸੀ ਨਿਕਲਦਾ, ਸਾਰੇ ਅੰਦਰ ਹੀ ਬੈਠੇ ਰਹਿੰਦੇ ਸੀਗੇ। ਅਤੇ ਅੱਜ ਹੀ ਆਪਾਂ ਫੇਰ ਰੱਬ ਨੂੰ ਭੁੱਲੇ ਬੈਠੇ ਹਾਂ ਅਤੇ ਉਹ ਲੋਕਡਾਊਨ ਨੂੰ ਕਿੱਥੇ ਗਿਆ।
ਹੂੰ
ਇਹ ਕਰਕੇ ਆਪਾਂ ਤੇ ਆਪਾਂ ਰੱਬ ਦੇ ਨਾਲ ਹੀ ਤੁਰੇ ਫਿਰਦੇ ਹਾਂ। ਉਹਦੀ ਮੈਂ ਤਾਂ ਕਹਿੰਦਾ ਵੀ ਵੀ ਜਿੰਨੀ ਮੇਰੇ 'ਤੇ ਕਿਰਪਾ ਕੀਤੀ ਆ, ਮੈਂ ਤੁਹਾਡੇ ਕੋਲੇ ਬੈਠਾ ਵਾਂ, ਬਈ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਦੁਨੀਆ 'ਤੇ ਇਹੋ ਜਿਹੀ ਕਿਰਪਾ ਰੱਖੀ। ਹਾਂਜੀ,
ਬਾਬੇ, ਜਿੱਦਾਂ ਕਹਿੰਦੇ ਵੀ ਤੁਹਾਡੀ ਤੁਹਾਡੀ ਮੈਂ ਵੀ ਮੈਂ ਵੀ ਮੰਨਦਾ, ਮੈਂ ਜਿੱਦਾਂ ਅੰਦਰ ਹੀ ਚਾਹ ਆ ਕੇ ਪੀਤੀ ਆ, ਈਵਨ ਕਿ ਮੈਂ ਉੱਥੇ ਇੱਥੇ ਆਪਣੇ ਟਿਮ ਹੋਟਨ ਕਹਿ ਲਓ ਜਾਂ ਸਟਾਰਬਕ ਵੀ ਮੈਂ ਕੌਫੀ ਛੱਡ ਕੇ ਆਇਆ, ਮੈਂ ਕਿਹਾ ਵੀ ਬਾਬਾ ਜੀ ਤੋਂ ਅੱਗੇ ਚਾਹ ਪੀਣੀ ਆ, ਵੀ ਇੰਨੀ ਸਵਾਦ ਬਣਾਉਂਦੇ ਆ। ਮਤਲਬ ਇਹ ਦੱਸੋ ਵੀ ਚਾਹ ਇੰਨੀ ਸਵਾਦ ਬਣਦੀ ਹੈ ਤੇ ਇਹਦੇ ਵਿੱਚ ਰਾਜ ਦੱਸੋ, ਇਹਦਾ ਰਾਜ ਕੀ ਹੈ ਇਹਦਾ?
ਦੇਖੋ ਰਾਜ ਇਹੀ ਆ, ਮੂੰਹ ਨਾਲ ਰੱਬ ਦਾ ਨਾਂ ਲਵੋ, ਮਨ 'ਚ ਆਪਦਾ ਰੱਬ ਦਾ ਨਾਂ ਲਵੋ, ਹੱਥਾਂ ਨਾਲ ਆਪਦੀ ਸੇਵਾ ਕਰੋ, ਸਿਮਰਨ ਕਰੋ, ਤੁਰ ਕੇ ਗੁਰਦੁਆਰੇ ਜਾਓ, ਮੰਦਰ ਜਾਓ, ਮਸੀਤ ਜਾਓ, ਜਿਹੜੇ ਜਿਹੜੇ ਆਪਦਾ ਹੈਗਾ ਵਾ ਉਹ ਉਸ ਹਿਸਾਬ ਨਾਲ ਆਪਦੇ ਪਾਠ ਪੂਜਾ ਕਰੋ। ਜਿਹੜਾ ਵੀ ਰੱਬ ਦਾ ਨਾਂ ਜਿਵੇਂ ਵੀ ਲੈਂਦਾ, ਰੱਬ ਦੇ ਨਾਂ ਬਹੁਤ ਨੇ, ਜਿਹੜਾ ਬੰਦਾ ਜਿਸ ਤਰ੍ਹਾਂ ਨਾਂ ਲੈਂਦਾ ਉਸ ਤਰ੍ਹਾਂ ਰੱਬ ਦਾ ਨਾਂ ਲਵੋ। ਇਹ ਰੱਬ ਦੀ ਕਿਰਪਾ ਆਪਣੇ 'ਤੇ ਇਸ ਤਰ੍ਹਾਂ ਹੀ ਰਹੂਗੀ, ਇਸ ਤਰ੍ਹਾਂ ਹੀ ਕਰਦੇ ਰਹੋ, ਫਿਰ ਰੱਬ ਨੇ ਤੇ ਮਹਾਰਾਜ ਖੁਸ਼ ਹੁੰਦਾ ਵਾ। ਜੇ ਆਪਾਂ ਰੱਬ ਦਾ ਨਾਂ ਨਹੀਂ ਲੈਣਾ ਅਤੇ ਰੱਬ ਨੂੰ ਰੱਬ ਦੱਸਣਾ, ਫਿਰ ਆਪਣੇ ਕੋਲ ਰੱਬ ਕਿੱਥੇ ਖੜ੍ਹਦਾ ਜੀ। ਹੁਣ ਤਾਂ ਆਪਾਂ ਕੁਦਰਤੀ ਆਪਣੇ 'ਚ ਕਲਯੁੱਗ ਦਾ ਜ਼ੋਰ ਹੀ ਇੰਨਾ ਵਾ ਅਤੇ ਇਸ ਵਕਤ ਆਪਣਾ ਜਾਣੀ ਕਿ ਰੱਬ ਆਪਾਂ ਤੋਂ ਬਹੁਤ ਦੂਰ ਆ।
ਹੂੰ ਕਾਲਜ ਦਾ ਜ਼ਿਆਦਾ ਜ਼ਿਆਦਾ ਪ੍ਰਭਾਵ ਆ।
ਆਪਾਂ ਜੇ ਕਹੀਏ ਜੇ ਕਹੀਏ ਵੀ ਆਪਾਂ ਰੱਬ ਆਪਣੀ ਛੇਤੀ ਮੰਨ ਲੂਗਾ, ਰੱਬ ਨੇ ਆਪਣੀ ਛੇਤੀ ਨਹੀਂ ਮੰਨਣੀ ਹੈਗੀ, ਕਿਉਂਕਿ ਆਪਾਂ ਰੱਬ ਨੂੰ ਤਾਂ ਕੋਈ ਸਮਝਦੇ ਹੀ ਨਹੀਂ ਹੈਗਾ ਵੀ ਰੱਬ ਕੀ ਹੁੰਦਾ ਵਾ।
ਹੂੰ
ਜੇ ਆਪਾਂ ਨੂੰ ਰੱਬ ਨੂੰ ਰੱਬ ਸਮਝਾਂਗੇ ਤਾਂ ਹੀ ਤਾਂ ਆਪਣੇ ਰੱਬ ਨੇੜੇ ਆਊਗਾ। ਕੋਈ ਕਹਿੰਦਾ ਰੱਬਾ ਕਹਿੰਦਾ ਬਈ ਤੂੰ ਜੇ ਮੈਂ ਤੈਨੂੰ ਯਾਦ ਕਰਾਂ ਤਾਂ ਫੇਰ ਕਹਿੰਦਾ ਫਿਰ ਮੈਂ ਤੈਨੂੰ ਬਥੇਰਾ ਕੁਝ ਦੇ ਦੂੰਗਾ, ਕਹਿੰਦਾ ਤੂੰ ਮੈਨੂੰ ਯਾਦ ਕਰ। ਉਹ ਰੱਬ ਨੂੰ ਯਾਦ ਕਰਨ ਲੱਗ ਗਿਆ ਤਾਂ ਰੱਬ ਨੇ ਉਹਨੂੰ ਰੱਬ ਨੂੰ ਗੁਲਾਮ ਬਣਾ ਲੈਂਦੇ ਆ ਜਿਹੜੇ ਰੱਬ ਵਧੀਆ ਭਗਤ ਹੁੰਦੇ ਆ। ਫਿਰ ਐਂ ਕਰਕੇ ਫਿਰ ਜਿਹੜਾ ਰੱਬ ਦਾ ਨਾਂ ਲੈਂਦਾ, ਪਾਠ ਕਰਦਾ ਵਾ, ਉਹਦੀ ਰੱਬ ਹਰ ਇੱਕ ਗੱਲ ਮੰਨਦਾ ਵਾ। ਦੇਖੋ ਦਿਲਜੀਤ ਬਾਈ ਆ, ਜੇ ਕਹੀਏ ਵੀ ਹੁਣ ਦਿਲਜੀਤ ਫਿਰ ਸਾਰੇ ਹੀ ਬਣ ਜਾਣ।
ਹੂੰ
ਜੇ ਕਿਸੇ ਦੀ ਭਗਤੀ ਕੀਤੀ ਆ, ਕਿਸੇ ਦਾ ਕੋਈ ਕਿਹੋ ਜਿਹਾ ਕਰਮ ਕਰੀ ਜਾਂਦਾ, ਕੋਈ ਕਿਹੋ ਜਿਹਾ ਕਰਮ ਕਰੀ ਜਾਂਦਾ, ਮਹਾਰਾਜ ਉੱਚਾ ਨਾਂ ਕਰ ਦਿੰਦਾ ਕਿਸੇ ਕਰਮ ਦੇ ਵਿੱਚ, ਅਤੇ ਉਹਦਾ ਨਾਂ ਦੇਖੋ ਦੁਨੀਆ ਦੇ ਵਿੱਚ ਕਿਵੇਂ ਚੱਲਦਾ ਦਿਲਜੀਤ ਬਾਈ ਦਾ। ਬਾਕੀ ਜਿਹੜੇ ਪਾਠ ਸੇਵਾ ਸਿਮਰਨ ਕਰਦੇ ਆ, ਉਹਦਾ ਨਾਂ ਬਾਈ ਐਵੇਂ ਹੀ ਚੱਲੂਗਾ। ਹਾਂਜੀ।
ਬਾਕੀ ਸਾਡੇ ਜਿੰਨੇ ਵੀ ਲੁਧਿਆਣੇ ਲੁਧਿਆਣੇ ਵੀ ਸਾਡੇ ਵੀਰ ਜਾਂ ਭੈਣ ਭਰਾ ਰਹਿੰਦੇ ਆ ਸਾਡੇ, ਉਹ ਤਾਂ ਚਲੋ ਸਾਊਥ ਸਿਟੀ ਇੱਥੇ ਆਉਣ ਹੀ ਆਉਣ। ਜੇ ਨੇੜੇ ਤੇੜੇ ਦਾ ਵੀ ਕੋਈ ਬੰਦਾ ਇੱਥੇ ਆਉਂਦਾ ਨਾ, ਮਤਲਬ ਸਾਊਥ ਸਿਟੀ ਤੁਸੀਂ ਨਹਿਰ ਤੋਂ ਲੰਘਦੇ, ਤੁਸੀਂ ਇੱਥੇ ਤੁਸੀਂ ਇੱਕ ਵਾਰ ਜ਼ਰੂਰ ਆਇਓ। ਤੁਸੀਂ ਚਾਹ ਤਾਂ ਤੁਹਾਨੂੰ ਜਿਹੜੀ ਸਵਾਦ ਚਲੋ ਲੱਗਣੀ ਲੱਗਣੀ ਆ ਨਾ, ਚਾਹ ਤਾਂ ਚਲੋ ਵਧੀਆ ਬਣਾਉਂਦੇ ਬਣਾਉਂਦੇ ਨੇ। ਬਾਕੀ ਬਾਬਾ ਜੀ ਦੀਆਂ ਗੱਲਾਂ ਬਹੁਤ ਵਧੀਆ ਨੇ, ਪਰਮਾਤਮਾ ਨੂੰ ਬਹੁਤ ਮੰਨ ਕੇ ਚੱਲਦੇ ਨੇ, ਗੁਰੂ ਘਰ ਦੀਆਂ ਗੱਲਾਂ ਬਹੁਤ ਸੁਣਾਉਂਦੇ ਨੇ। ਤਾਂ ਕਰਕੇ ਜਿਹੜਾ ਕੋਈ ਬੰਦਾ ਵੀ ਇੱਥੇ ਲੁਧਿਆਣੇ ਆਵੇ, ਮੈਂ ਨਹੀਂ ਹਰੇਕ ਨੂੰ ਇੱਕ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਜ਼ਰੂਰ ਆਇਓ। ਬਾਬਾ ਜੀ, ਜਿਹੜੇ ਲੋਕ ਅੱਜ ਆਪਾਂ ਮੰਨਦੇ ਹਾਂ ਵੀ ਲੱਤਾਂ ਲੋਕ ਬਹੁਤ ਖਿੱਚਦੇ ਆ ਹਨਾ, ਵੀ ਜਦੋਂ ਆਪਾਂ ਤੁਰਨ ਲੱਗਦੇ ਹਾਂ, ਜਰਨੀ ਆਪਣੀ ਸ਼ੁਰੂ ਹੁੰਦੀ ਹੈ ਹਨਾ, ਤੇ ਇਹ ਇਹਦੇ ਇਹਦੇ ਤੇ ਫਿਰ ਆਪਾਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ?
ਦੇਖੋ ਇਹ ਮੈਂ ਇਹੀ ਗੱਲ ਕਰਨਾ ਵਾਂ ਵੀ ਆਪਾਂ ਦੇਖੋ, ਇੱਕ ਮੈਂ ਬਜ਼ੁਰਗ ਹੋਣ ਦੇ ਨਾਤੇ ਮੈਨੂੰ ਲੋਕਾਂ ਮੈਂ ਮੈਂ ਲੋਕਾਂ ਦੇ ਨਾਲ ਮੈਂ ਇੱਕੋ ਟਾਈਮ ਕੱਢਿਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਚੰਗਾ ਭਾਈ ਕੋਈ ਗੱਲ ਨਹੀਂ, ਚੰਗਾ ਭਾਈ ਕੋਈ ਗੱਲ ਨਹੀਂ, ਮੇਰੇ ਨਾਲ ਬਹੁਤ ਕੁਛ ਹੋਇਆ, ਪਰ ਮੈਂ ਕਿਸੇ ਨੂੰ ਜ਼ਾਹਰ ਨਹੀਂ ਕੀਤਾ, ਨਾ ਕਰਨਾ ਹੀ ਆ। ਅਤੇ ਗੱਲ ਇਹ ਆ ਬਈ ਰੱਬ ਦਾ ਉਹ ਹਾਥੀ ਤੁਰਿਆ ਜਾਂਦਾ ਵਾ, ਉਹ ਕੁੱਤੇ ਭੌਂਕਦੇ ਆ, ਕੁੱਤੇ ਭੌਂਕਦੇ ਆ, ਭੌਂਕੀ ਜਾਣ, ਹਾਥੀ ਆਪਦੀ ਮਸਤ ਨਾਲ ਤੁਰਿਆ ਜਾਂਦਾ ਆ। ਮੈਂ ਤਾਂ ਮਨ ਨੂੰ ਐਂ ਸਮਝਾਇਆ, ਮਨਾਂ ਚੁੱਪ ਕਰ ਰਹੇ ਅਤੇ ਮਹਾਰਾਜ ਆਪੇ ਹੀ ਸਾਰਾ ਕੁਛ ਠੀਕ ਕਰੀ ਜਾਂਦਾ, ਕਾਰਜ ਮੇਰੇ ਮਹਾਰਾਜ ਜੀ ਸੁੱਧ ਕਰੀ ਜਾਂਦਾ। ਜੇ ਮੈਂ ਮੈਂ ਕਹਿੰਦਾ ਵੀ ਮਹਾਰਾਜ ਨੂੰ ਨਾ ਯਾਦ ਰੱਖਾਂ ਤਾਂ ਮੈਨੂੰ ਤਾਂ ਮੇਰੇ ਤਾਂ ਹੁਣੀ ਇਹ ਮੈਨੂੰ ਪਤਾ ਨਹੀਂ ਕੀ ਕਰ ਦੇਣੇ। ਮਹਾਰਾਜ ਸੱਚੇ ਪਾਤਸ਼ਾਹ, ਸਾਧੂ ਸੰਤ ਰਿਸ਼ੀ ਮੁਨੀ ਜਿਹੜੇ ਨੇ ਉਹ ਕਿਰਪਾ ਰੱਖਦੇ ਆ ਸੱਚੇ ਪਾਤਸ਼ਾਹ ਸਾਰੀ ਦੁਨੀਆ 'ਤੇ ਰੱਖਣ। ਪਰ ਜਿਹੜਾ ਕੱਲ੍ਹ ਜਿਹੜੇ ਬਾਈ ਜਿਹੜੇ ਚਾਹ ਪੀ ਕੇ ਗਏ ਸਰਦਾਰ ਜੀ ਪਰਿਵਾਰ, ਜਿਹੜੇ ਮੈਨੂੰ ਪੰਜ ਸੌ ਰੁਪਈਆ ਦੇ ਕੇ ਗਏ ਆ, ਉਹ ਮੈਨੂੰ ਮਤਲਬ ਇਹੋ ਜਿਹਾ ਪੰਜ ਸੌ ਰੁਪਈਆ ਦੇ ਕੇ ਗਏ ਆ, ਮੈਨੂੰ ਭੁੱਲਦਾ ਨਹੀਂ ਜੀ ਉਹ।
ਇੰਨਾ ਮੈਂ ਕਹਿੰਦਾ ਪਰਿਵਾਰ ਵਧੀਆ ਉਹ ਹੈ ਤਾਂ ਸਾਰੇ ਵਧੀਆ ਨੇ, ਪਰ ਗੱਲ ਇਹ ਆ ਵੀ ਕਹਿੰਦੇ ਹੁੰਦੇ ਆ ਗੁਣ ਹੁੰਦੇ ਨੇ, ਗੁਣ ਆਪੋ ਆਪਦੇ ਹੁੰਦੇ ਆ, ਇਹ ਚੀਜ਼ ਹੁੰਦੀ ਆ ਜੀ।
ਗੁਣ ਹੁੰਦੇ ਆ। ਵੀ ਹੋਰ ਵੀ ਅਫਸਰ ਜਿਵੇਂ ਇੱਥੇ ਵੀ ਆਪਾਂ ਦੇਖਦੇ ਹਾਂ ਜਾਂ ਜਾਂ ਪੋਲੀਟੀਕਲ ਲੀਡਰ ਜਾਂ ਅਫਸਰ ਹੋਰ ਵੀ ਤੁਹਾਡੇ ਕੋਲ ਇੱਥੇ ਚਾਹ ਤੁਹਾਡੇ ਕੋਲ ਚਾਹ ਪੀਣ ਆਉਂਦੇ ਆ?
ਹਾਂ, ਸਾਰੇ ਲੀਡਰ, ਹਾਂ, ਹੁਣ ਜੀ ਆਪਾਂ ਜਿਵੇਂ ਇੱਥੇ ਬੈਠੇ ਆ, ਇੱਥੇ ਰਾਜਾ ਵੜਿੰਗ ਬੈਠੇ ਰਹੇ, ਰਾਜਾ ਵੜਿੰਗ ਹੋਣੀ ਜੀ ਬੈਠੇ ਰਹੇ ਆ, ਹੋਰ ਜਿਹੜੇ ਆਹ ਕੁਲਦੀਪ ਵੈਦ ਜੀ ਹੋਣੀ ਆ, ਮਨਪ੍ਰੀਤ ਵਾਲੀ ਤਾਂ ਸਾਡੇ ਕੋਲ ਇੱਥੇ ਰੋਜ਼ ਹੀ ਆਉਂਦੇ ਜਾਂਦੇ ਆ। ਹਾਂਜੀ, ਉਹ ਤਾਂ ਸਾਡੇ ਕੋਲ ਹੀ ਰਹਿੰਦੇ, ਸਾਡੇ ਗੁਆਂਢੀ ਨੇ। ਬਾਕੀ ਜਿਹੜਾ ਆਹ ਜਿਹਦਾ ਪੈਟਰੋਲ ਪੰਪ ਆ ਬਾਈ, ਕੀ ਨਾਂ ਇਹਨਾਂ ਦਾ, ਸਵਾਲਕ ਸਵਾਲਕ ਹੋਣੀ, ਸਵਾਲਕ ਬਾਈ ਜੀ ਹੋਣੀ, ਇਹ ਸਾਰੇ ਮੇਰੇ ਇਹਨੇ ਇਹ ਵੀ ਮੇਰੇ ਕੋਲ ਆਉਂਦੇ ਜਾਂਦੇ ਆ, ਮੈਂ ਵੀ ਇਹਨਾਂ ਕੋਲੇ ਆਉਣਾ ਜਾਂਦਾ ਵਾਂ, ਇਹ ਵੀ ਬਹੁਤ ਸਤਿਕਾਰ ਕਰਦੇ ਆ। ਬਾਹਰਲੇ ਲੀਡਰ ਵੀ, ਉਹ ਇੱਕ ਵਾਰੀ ਰਾਜਸਥਾਨ ਦੇ ਅਤੇ ਯੂਪੀ ਬਿਹਾਰ ਦੇ, ਉਹ ਕਹਿੰਦੇ ਬਾਬਾ ਜੀ ਅਸੀਂ ਉੱਥੇ ਦੇ ਕਮਿਸ਼ਨਰ ਹਾਂ, ਉਹ ਕਹਿੰਦੇ ਅਸੀਂ ਤੁਹਾਨੂੰ ਦੇਖਿਆ, ਉਹ ਆ ਕੇ ਚਾਹ ਪੀ ਕੇ ਜਾਂਦੇ ਆ ਜੀ ਬਾਹਰਲੇ। ਹਾਂਜੀ, ਇੱਕ ਵਾਰੀ ਹੈਦਰਾਬਾਦ ਦੇ ਆਏ, ਉਹ ਕਹਿੰਦੇ ਬਾਬਾ ਜੀ ਅਸੀਂ ਹੈਦਰਾਬਾਦ ਤੋਂ ਆਏ ਹਾਂ, ਅਸੀਂ ਤੁਹਾਡੀ ਚਾਹ ਪੀਣ ਆਏ ਹਾਂ। ਇਹ ਕਰਕੇ ਵੀ ਦੁਨੀਆ ਦੇ ਵਿੱਚ ਇਹ ਮਹਾਰਾਜ ਦੇਖੋ, ਮੈਂ ਹਲੇ ਵੀ ਕਹਿੰਦਾ ਵਾਂ ਵੀ ਮੈਂ ਆਪਦੇ ਹੰਕਾਰ ਨਾਲ ਨਹੀਂ ਕਹਿੰਦਾ ਹੈਗਾ, ਮੈਂ ਆਪਦੇ ਕੋਈ ਵੀ ਮਤਲਬ ਇੱਕ ਵਾਲ ਵੀ ਮੈਂ ਆਪਦੇ ਕੰਟਰੋਲ ਤੋਂ ਬਾਹਰ ਨਹੀਂ ਹੈਗਾ। ਸਾਰੀ ਜੋ ਵੀ ਹੈਗੀ ਆ ਮੈਨੂੰ ਮਹਾਰਾਜ ਦੀ ਦੇਣ ਆ, ਇਹ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਹੀ ਦਿੰਦਾ ਵਾ। ਮੈਂ ਉਹਦੀ ਦੇਣ ਨਾਲ ਹੀ ਮੈਂ ਤੁਰਿਆ ਫਿਰਦਾ, ਉਹਦੀ ਦੇਣ ਨਾਲ ਹੀ ਮੇਰਾ ਇੱਥੇ ਬਾਲ ਵਿੰਗਾ ਨਹੀਂ ਹੋਇਆ ਅੱਜ ਤੱਕ, ਕੋਈ ਮੈਨੂੰ ਉਲਾਂਭਾ ਨਹੀਂ ਮਿਲਿਆ ਅੱਜ ਤੱਕ। ਮੈਨੂੰ ਵੀਹ ਪੱਚੀ ਸਾਲ ਹੋ ਗਏ ਇੱਥੇ, ਕਦੇ ਵੀ ਕੋਈ ਕਿਸੇ ਕਹਿੰਦਾ ਮੇਰਾ ਇੱਥੇ ਲੋਕਾਂ ਨੇ ਮੈਨੂੰ ਬਥੇਰਾ ਕੁਛ ਕਿਹਾ, ਇਹ ਆਏ ਆ ਜੀ, ਇਹ ਜਿਉਂ ਆ ਜੀ, ਇਹ ਫਲਾਨਾ ਵਾ ਜੀ, ਇਹ ਢਿਮਕੜਾ ਜੀ, ਕੁਛ ਨਹੀਂ ਹੋਇਆ ਹੈਗਾ। ਉਹ ਉਹ ਆਪ ਇੱਥੋਂ ਨੀਵੀਂ ਪਾ ਕੇ ਲੰਘਦੇ ਆ, ਉਹਨਾਂ ਇੱਥੋਂ ਲੰਘਣ ਜੋਗੇ ਨਹੀਂ ਹੈਗੇ। ਹਾਂਜੀ, ਇੰਨਾ ਮਹਾਰਾਜ ਨੇ ਉਹਨਾਂ ਨੂੰ ਇਹਦੇ ਚਾਨਣ ਦਿਖਾਇਆ ਹੋਇਆ।
ਜਾਣੀ ਦੀ ਅਖੀਰ ਤੇ ਬਾਬਾ ਜੀ ਕਿ, ਅ, ਸਾਰੇ ਜਿਹੜੇ ਜਦੋਂ ਤੁਹਾਨੂੰ ਲੋਕ ਜਾਣਦੇ ਆ, ਅੱਜ ਸੁਣਨਗੇ, ਆਪਣੀ ਇੰਟਰਵਿਊ ਦੇਖਣਗੇ ਨਾ, ਤੇ ਇੱਥੇ ਜਿਹਨੇ ਲੋਕ ਵੀ ਆਉਂਦੇ ਆ ਨਾ ਕਸਟਮਰ, ਤੇ ਸਭ ਨੂੰ ਅਖੀਰ ਤੇ ਐਂਡ ਤੇ ਪੰਜਾ- ਅ, ਪ- ਪਿਆਰ ਭਰਿਆ ਸੁਨੇਹਾ ਕੀ ਦੇਣਾ ਚਾਹੋਗੇ?
ਪਿਆਰ ਭਰਿਆ ਮੇਰਾ ਸੁਨੇਹਾ ਇਹੀ ਆ ਵੀ ਜਿਵੇਂ ਹੁਣ ਮੇਰੇ ਕੋਲੇ ਜਿਹੜੇ ਹੋਰ ਇੱਥੇ ਜਿਹੜੇ ਮੇਰੇ ਪਹਿਲਾਂ ਤੋਂ ਇੱਕ ਪੀ ਏ ਯੂ ਦੀ ਕੁੜੀ ਆ, ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਆ ਇਹ, ਇੱਥੇ ਮੇਰੇ ਕੋਲ ਚਾਹ ਪੀਣ ਆਉਂਦੀ ਸੀ। ਉਦੋਂ ਮੈਂ ਇੱਥੇ ਵਿਹਲੇ ਵਾਂਗੂ ਬੈਠਾ ਰਹਿੰਦਾ ਹੁੰਦਾ ਸੀ, ਉਦੋਂ ਇੱਥੇ ਕੁਛ ਨਹੀਂ ਹੁੰਦਾ, ਇੱਥੇ ਜੰਗਲ ਹੀ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ, ਇੱਥੇ ਹਿਰਨ ਰੋਜ਼ ਵਗੈਰਾ ਇੱਥੇ ਆਮ ਹੀ ਫਿਰਦੇ ਹੁੰਦੇ ਸੀਗੇ।
ਅੱਛਾ ਜੀ।
ਹਾਂਜੀ ਹਾਂਜੀ। ਅਤੇ ਉਹ ਜਦੋਂ ਉਹ ਕੁੜੀ ਦੇ ਨਾਲ ਉਹਦੇ ਸਟਾਫ ਪੀ ਏ ਯੂ ਦੇ ਨਾਲ ਹੋਰ ਵੀ ਆਉਣਾ, ਉਹ ਕੁੜੀ ਦਾ ਨਾਂ ਹੈਗਾ ਮਨਪ੍ਰੀਤ ਕੌਰ, ਉਹ ਅਫਸਰ ਲੱਗੀ ਆ ਉੱਥੇ ਪੀ ਏ ਯੂ 'ਚ।
ਅੱਛਾ ਜੀ।
ਉਹਨੇ ਕੁੜੀ ਦੇ ਨਾਲ ਹੋਰ ਵੀ ਕੁੜੀਆਂ ਆਇਆ ਕਰਨੀਆਂ, ਉਹਨੇ ਮੈਨੂੰ ਇਹ ਜੇ ਮੇਰੇ ਉਦੋਂ ਦਸ ਕੁ ਰੁਪਈਏ ਦਸ ਕੁ ਰੁਪਈਏ ਹੁੰਦੇ ਸੀ ਚਾਹ ਦਾ ਕੱਪ, ਉਹਨੇ ਜੇ ਉਹਨੇ ਦੋ ਕੱਪ ਪੀਣੇ, ਚਾਰ ਕੱਪ ਪੀਣੇ, ਪੰਜ ਕੱਪ ਪੀਣੇ, ਤਾਂ ਉਹਨੇ ਮੈਨੂੰ ਸੌ ਰੁਪਈਆ ਦੇ ਜਾਣਾ। ਉਹ ਮੇਰੇ ਕਹਿੰਦਾ ਚੱਲ ਮੇਰੀ ਦਿਹਾੜੀ ਬਣ ਗਈ, ਬੈਠੇ ਆਰਾਮ ਨਾਲ, ਪਹਿਲਾਂ ਬਣੇ ਕੁਛ ਆਹ ਬਣ ਗਏ। ਉਹ ਵਿਚਾਰੀ ਦੇ ਲਾਲਚ ਦੇ ਨਾਲ ਮੈਂ ਇੱਥੇ ਬੈਠਾ ਰਿਹਾ, ਯਾਨੀ ਕਿ ਦੇਖੋ ਪ੍ਰਤਾਪ ਹੁੰਦਾ ਉਹ, ਯਾਨੀ ਕਿ ਇੰਨਾ ਮਤਲਬ ਦਿਲ ਵਾਲੀ ਸੀ, ਉਹ ਇੰਨੇ ਪਿਆਰ ਵਾਲੀ ਸੀ, ਬਹੁਤ ਵਧੀਆ ਸਾਡੇ। ਕਿਉਂ ਮੈਂ ਜਿੰਨੇ ਵੀ ਆਉਂਦੇ ਇੱਥੇ ਉਹਨਾਂ ਨੂੰ ਮੈਂ ਆਪਦੀਆਂ ਧੀਆਂ ਸਮਝਦਾ, ਆਪਦੀਆਂ ਭੈਣਾਂ, ਆਪਦੀਆਂ ਮਾਤਾ, ਉਹਨਾਂ ਨੂੰ ਮੈਂ ਐਂ ਕਰਕੇ ਪਿਆਰ ਸਤਿਕਾਰ ਦਿੰਦਾ। ਉਹਨਾਂ ਮੈਂ ਘਰਦਿਆਂ ਨੂੰ ਧੀਆਂ ਭੈਣਾਂ ਨਹੀਂ ਸਮਝਦਾ ਜਿੰਨਾ ਇਹਨਾਂ ਤੁਹਾਨੂੰ ਮੈਂ ਧੀਆਂ ਭੈਣਾਂ ਆਪਦੇ ਸਮਝਦਾ ਵਾਂ। ਉਹ ਵਿਚਾਰੀ ਦੇ ਆਸਰੇ ਨਾਲ ਫਿਰ ਮੈਂ ਦਿਨ ਪਰ ਦਿਨ, ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਐਂ ਇੱਥੇ ਫਿਰ ਮੈਂ ਪਹੁੰਚ ਗਿਆ।
ਹਾਂਜੀ।
ਤੇ ਬਸ ਅਖੀਰ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਇੰਨੇ ਵਧੀਆ ਗੱਲਾਂ ਕੀਤੀਆਂ ਇਹਨਾਂ। ਤੁਸੀਂ ਜ਼ਰੂਰ ਮਿਲਿਓ ਇੱਕ ਵਾਰ ਜੀ ਆ ਕੇ, ਤੁਸੀਂ ਬਾਬਾ ਜੀ ਕੋਲੇ ਜ਼ਰੂਰ ਆਇਓ, ਚਾਹ ਪੀਣ ਵੀ ਆਇਓ, ਵੈਸੇ ਵੀ ਇਹਨਾਂ ਨੂੰ ਮਿਲਿਓ, ਇਹਨਾਂ ਦੀਆਂ ਗੱਲਾਂ ਬਹੁਤ ਪਿਆਰੀਆਂ ਨੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।